ਪਬਲਿਕ ਜੋ ਚਾਹੁੰਦੀ ਹੈ ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ ਚਾਹੀਦੀ ਹੈ ਲੈ ਲਓ ਦੇਵਾਂਗੇ ਕਣਕ ਲੋਕਾਂ ਦੇ ਮੁਤਾਬਕ ਹੁੰਦਾ ਰਾਜ ਲੋਕਾਂ ਦੇ ਉੱਤੇ ਥੋੜੀ ਹੁੰਦਾ ਹੁਣ ਅੱਜ ਹੀ ਅਖਬਾਰ ਚ ਖਬਰ ਆਈ ਅਸੀਂ ਆਰਡਰ ਕਰਤਾ ਅਸੀਂ ਆਮ ਨੂੰ ਪਤਾ ਲੱਗਿਆ ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਦੇ ਹਾਂ 4 ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੋ ਆਟਾ ਨਹੀਂ ਮਿਲਣਾ ਕੱਲੀ ਕਣਕ ਕਣਕ ਵੀ ਐਸੀ ਜਿਹੜੀ ਜਿਹੜੀ ਕਣਕ ਦਾ ਆਟਾ ਮੈਂ ਕਹਾਂ ਨਾ ਉਹੀ ਤੁਹਾਡੇ ਘਰਾਂ ਚ ਜਾਊਗੀ 4 ਮਹੀਨੇ ਦੀ ਇਕੱਠੀ ਕਣਕ ਮਿਲਿਆ ਕਰੋ ਆਟਾ ਨਹੀਂ ਮਿਲਣਾ ਕੱਲੀ ਕਣਕ ਕਣਕ ਵੀ ਐਸੀ ਜਿਹੜੀ ਜਿਹੜੀ ਕਣਕ ਦਾ ਆਟਾ ਮੈਂ ਕਹਾਂ ਨਾ ਉਹੀ ਤੁਹਾਡੇ ਘਰਾਂ ਚ ਜਾਊਗੀ 4 ਮਹੀਨੇ ਦੀ 1 ਜੁਲਾਈ ਤੋਂ 31 ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ ਫਿਰ 1 ਨਵੰਬਰ ਤੋਂ ਅਗਲੇ 4 ਮਹੀਨੇ ਫਿਰ ਉਸ ਤੋਂ ਬਾਅਦ ਅਗਲੇ 4 ਮਹੀਨੇ ਸੋ ਪਬਲਿਕ ਜੋ ਚਾਹੁੰਦੀ ਹੈ ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ ਚਾਹੀਦੀ ਹੈ ਲੈ ਲਓ ਦੇ ਮੰਗੇ ਕਣ ਲੋਕਾਂ ਦੇ ਮੁਤਾਬਕ ਹੁੰਦਾ ਰਾਜ ਲੋਕਾਂ ਦੇ ਉੱਤੇ ਥੋੜੀ ਹੁੰਦਾ ਐ ਨਹੀਂ ਆ ਮੈਂ ਤਾਂ ਐ ਕਰੂੰ ਲੋਕਾਂ ਨੇ ਚਲ ਹੋਈ ਨਹੀਂ ਜਦੋਂ ਸਾਡੀ ਵਾਰੀ ਆਈ ਫਿਰ ਉਹ ਕਰ ਦਾਂਗੇ ਅਸੀਂ ਬਈ ਠੀਕ ਸੌ ਸਨਹਿਰ ਦੀ ਕਲਹਾਰ ਦੀ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ ਹਣ 10000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਖੜੇ ਤੀਆਂ ਪੋਤਾਂ ਨੂੰ ਬੜੀ ਜਲਦੀ 10000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ ਉਹਦਾ ਕਾਰਨ ਕੀ ਹੈ ਅੱਜ ਤੋਂ 25 ਸਾਲ ਪਹਿਲਾਂ 2000 ਸਨ ਸਨ 2000 ਚ ਵੀ 80000 ਸੀ ਪੁਲਿਸ ਨਫਰੀ 80000 ਸੀ ਅੱਜ ਵੀ 80000 ਹੈ ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ ਵਧਾਉਂਦੇ ਨਹੀਂ ਹੈਗੇ ਜਦ ਕਿ ਲੋਡ ਹੈ ਵਧਾਉਣ ਦੀ ਜਨਸੰਖਿਆ ਵਧ ਗਈ ਕ੍ਰਾਈਮ ਵਧ ਗਿਆ ਪੁਲਿਸ ਨੂੰ ਅਪਡੇਟ ਕਰਨ ਦੀ ਸੋ 10000 ਨੌਕਰੀਆਂ ਆਪਦੀ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ। ਔਰ ਜਿੱਥੇ ਵੀ ਮੈਂ ਚਾਹਣਾ ਕੋਈ ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ ਨੌਕਰੀ ਦਿਓ ਪੰਜਾਬ 'ਚ। ਮੈਂ ਪੰਜਾਬ 'ਚੋਂ ਕੋਈ ਐ ਬਾਹਰ ਨਹੀਂ ਭੇਜਣਾ ਕੋਈ। ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ ਕਿਉਂ ਨਹੀਂ ਮਿਲੀ ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ। ਨਾ ਐ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ। ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਜੂਗਾ। ਸਾਰੇ ਮੁਲਕ ਦਾ ਟਿੱਡ ਭਰਦੇ ਆਂ ਜੀ। ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹੇ ਜੇ ਇਹ ਕਿਵੇਂ ਹੋ ਜੂਗਾ ਜੀ। ਸੋ ਮੈਂ ਤਾਂ ਇਹੀ ਪ੍ਰਮਾਤਮਾ ਅਗੇ ਅਰਦਾਸ ਕਰਦਾ ਹਾਂ ਨਾ ਪ੍ਰਮਾਤਮਾ। ਸਮੱਤ ਬਖਸ਼ੀ, ਬਲ ਬਖਸ਼ੀ ਜਿੰਨੀ ਕਿ ਇੱਜ਼ਤ ਬਣਾਤੀ ਐਨੀ ਕੀ ਰੱਖੀ ਭਵੇਂ ਵਧਾਈ ਨਾ ਪਰ ਘਟਾਈ ਨਾ ਕਿਸੇ ਗੱਲ ਤੋਂ ਕਾਣਾ ਨਾ ਕਰਦੀ ਲੋਕਾਂ ਤੋਂ ਸਮੱਤ ਬਖਸ਼ੀ ਰੱਖੀ ਬਸ ਸੋ ਮੈਂ ਮੇਰੇ ਲਈ ਤੁਸੀਂ ਕੋਈ ਬਗਾਨੇ ਨਹੀਂ ਮੇਰੇ ਪਿੰਡਾਂ ਦੇ ਹੋ ਆਪਣੀਆਂ ਤਾਂ ਪਾਣੀ ਵੀ ਪੱਤਣ ਸਾਂਝੀ ਆਪਣੀ ਇੱਕੋ ਪੱਤਣ ਦਾ ਪਾਣੀ ਪੀਨੇ ਆਪਾਂ ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ ਆਸ਼ੀਰਵਾ ਮੇਰੀ ਬੂਆ ਬਹੀ ਹੋਈ ਹੈ ਪੂਆ ਦੀ ਜਿਹੜੀ ਨਾਨੰਦ ਹੈ ਉਹ ਬਰੁਖੀ ਹੈ ਜਾਣਦੇ ਹੋਵੋਗੇ ਤੁਸੀਂ ਠੀਕ ਹੈ ਨਾ ਆਹੀ ਆਪਣੇ ਦੋ ਗਬਾਦਰ ਪੁਰਾ ਆਪਣੇ ਤਕੀਪੁਰਾ ਸਾਹੋ ਕੇ ਟੱਡਰੀਆਂ ਮੇਰੀ ਭੈਣ ਵਿਆਹੀ ਹੋਈ ਹੈ ਚਾਚੇ ਦੀ ਕੁੜੀ ਆਪਣੇ ਸਾਰੇ ਆਪਾਂ ਤੇ ਇੱਕੋ ਪਤਨ ਦਾ ਪਾਣੀ ਪੀਣ ਵਾਲੇ ਇੱਕੋ ਜਿਹੇ ਸਮੱਸਿਆਵਾਂ ਆ ਨੇ ਆਪਣੀਆਂ ਸਾਰੀਆਂ ਮੈਨੂੰ ਪਤਾ ਹੈ ਉਹਨਾਂ ਨੂੰ ਪਤਾ ਹੀ ਕੱਖ ਨਹੀਂ ਪਹਿਲਾਂ ਵਾਲਿਆਂ ਨੂੰ ਕੀ ਪਤਾ ਉਹਨੂੰ ਸੁਖਵੀਰ ਵੱਤ ਨੂੰ ਪਤਾ ਹੈ ਅੱਜ ਇੱਕ ਵੀਡੀਓ ਭੇਜੀ ਮੈਨੂੰ ਕਿਸੇ ਨੇ ਪ੍ਰਸ਼ਾਦ ਮੁੱਗਗੇ ਤੇ ਨਾ ਪਾਣੀ ਆਇਆ ਪਹਿਲੀ ਵਾਰ 40 ਸਾਲਾਂ ਬਾਅਦ ਪ੍ਰਸ਼ਾਦ ਰੱਖੀ ਬੈਠੇ ਨੇ ਖਵਾਜਾ ਪੀਰ ਦਾ ਮੈਂ ਕਹਿੰਦਾ ਸ਼ਰਤ ਲਾ ਲਓ ਸੁਬੀਰ ਬਾਦਲ ਨੂੰ ਪੁੱਛ ਕੇ ਆ ਜਾਂ ਕੈਪਟਨ ਮਿੰਦਰ ਨੂੰ ਪੁੱਛ ਕੇ ਦੱਸੋ ਪਾਣੀ ਦਾ ਜਿਹੜਾ ਪੀਰ ਕਿਹੜਾ ਮੰਨਿਆ ਜਾਂਦਾ ਹੈ ਖਵਾਜਾ ਪੀਰ ਮੰਨਿਆ ਜਾਂਦਾ ਆਪਾਂ ਖਵਾਜਾ ਪੀਰ ਦਾ ਦੀਵਾਲੀ ਵਾਲੇ ਦਿਨ ਆਪਣੇ ਬੋਰ ਤੇ ਦੀਵਾ ਲਾ ਕੇ ਆਉਨੇ ਆ ਯਾਰ ਇਹਨਾਂ ਨੂੰ ਪਤਾ ਹੈ ਕਦੇ ਕੱਸੀ ਦੇ ਪਾਣੀ ਤੇ ਨੱਕਾ ਵੱਢਣ ਗਏ ਹੁਣ ਤਾਂ ਪਤਾ ਲੱਗੇ ਨਹਿਰਾ ਤਾਂ ਇਹਨਾਂ ਦੇ ਘਰਾਂ 'ਚ ਇਹਨਾਂ ਦੇ ਖੇਤਾਂ 'ਚ ਮੁੱਕ ਜਾਂਦੀ ਇਹਨਾਂ ਨੂੰ ਕਿਵੇਂ ਤਾਂ ਖਵਾ ਜਾ ਕੀ ਹੁੰਦਾ ਹਾਂ ਐਦਾਂ ਕਹਿਣਗੇ ਮੈਨੂੰ ਖਵਾ ਜਾ ਇਹ ਜ਼ਰੂਰ ਕਹਿ ਦੇਣਗੇ ਕਿ ਕੁਛ ਨਾ ਕੁਛ ਖਵਾ ਜਾ ਹੱਥ ਮਿਲਾ ਕੇ ਉਂਗਲਾਂ ਗਣਨੀਆਂ ਪੈਂਦੀਆਂ ਬਾਅਦ 'ਚ ਵੀ ਲੈ ਗਈ ਕੱਦੀ ਜਾ ਹੈਗੀਆਂ ਹੈਗੀਆਂ ਨੇ ਪੂਰੀਆਂ ਨੇ ਆ ਇਹਨਾਂ ਦੀ ਹਾਲਤ ਹੋਈ ਪਈ ਆ ਯਾਰ ਪਤਾ ਨਹੀਂ ਕਿੱਥੋਂ ਲਾਲਚ ਜਾਗੇ ਨੇ ਕਿ ਨਾਲ ਲੈ ਜਾਣੇ ਪੈਸੇ ਯਾਰ ਗਰੀਬਾਂ ਦੀਆਂ ਬਸ ਦੋਵਾਂਵਾਂ ਲਈ ਜਾਂਦੇ ਹਾਂ ਨਾ ਜੀ ਇਹਨੂੰ ਨੌਕਰੀ ਨਹੀਂ ਮਿਲਦੀ ਸਾਡੇ ਸਾਡੇ ਆਲੇ ਨੂੰ ਮਿਲੂ ਆ 43000 ਨੌਕਰੀ ਦਿੱਤੀ ਐ ਤੁਹਾਡੇ ਚੋਂ ਵੀ ਕਿਸੇ ਦਾ ਰਿਸ਼ਤੇਦਾਰ ਦਾ ਦੋਸਤ ਮੇ ਤਾਂ ਕੋਈ ਨੌਕਰੀ ਹੱਥ ਖੜਾ ਕਰ ਦੋ ਨੌਕਰੀਆਂ ਮਿਲੀਆਂ ਹੋਣਗੀਆਂ ਹਾਂ ਕਾਫੀ ਹੱਥ ਖੜੇ ਹੋਏ ਨੇ ਕੋਈ ਪੈਸਾ ਲੱਗਿਆ ਕੋਈ ਕਿਸੇ ਐਮਐਲਏ ਦੀ ਜਾਂ ਮੰਤਰੀ ਸਪਾਰਸ਼ ਪਾਈ ਆਹ ਚੀਜ਼ ਐ ਬਸ ਜੋ ਆਕਾ ਨੂੰ ਪੜਾਵਾਂਗੇ ਪੜਾ ਕੇ ਉਹਨਾਂ ਨੂੰ ਅਫਸਰ ਬਣਾਵਾਂਗੇ ਉਹ ਗਰੀਬੀਆਂ ਚੱਕਣਗੇ ਜਦੋਂ ਲੱਖ ਲੱਖ 2 2 ਲੱਖ ਦੀਆਂ ਤਨਖਾਹਾਂ ਤੇ ਲੱਗੇ ਨਾ ਅਫਸਰ ਉਹ ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਬੇਬੇ ਨਹੀਂ ਤਾਂ ਇਨੂਆਂ ਨੇ ਗੰਜੀਆਂ ਕਰਤੀਆਂ ਇਨੂਆਂ ਨੇ ਇੱਥੇ ਇਨੂ ਹੀ ਪਿਆ ਬਸ ਵਾਲ ਛੜ ਗਏ ਇੱਥੋਂ ਐਂ ਗੋਲ ਤੜਕੇ ਗੋਹੇ ਵਾਲਾ ਬੱਠਲ ਦੁਪਹਿਰੇ ਚਰੀ ਦੀ ਪੰਡ ਹੱਥ ਨੇ ਲੱਕੜਾਂ ਦੀ ਭਰੀ ਹਰ ਵਕਤ ਸਿਰ ਤੇ ਭਾਰ ਹੀ ਰਹਿੰਦਾ ਕਿੰਨੀਆਂ ਪੀੜੀਆਂ ਹੋ ਗਈਆਂ ਯਾਰ ਕਦੋਂ ਬਦਲੋਗੇ ਯਾਰ ਤੁਸੀਂ ਐਡੇ ਐਡੇ ਹੋ ਕੇ ਆਪਦੀਆਂ ਪਾਲੀਆਂ ਕੋਠੀਆਂ ਮਹਿਲ ਬਣਾ ਕੇ ਗਰੀਬਾਂ ਦਾ ਖੂਨ ਚੂਸ ਕੇ ਤੁਰ ਗਏ ਫਿਰ ਫਿਰ ਕਹਿੰਦੇ ਹੁਣ ਸਾਨੂੰ ਫੇਰ ਦੁਬਾਰੇ ਮੌਕਾ ਦਿਓ ਕਿਉਂ ਮੌਕਾ ਦੇਈਏ ਬਈ ਹਾਂਜੀ ਕੀ ਕਹਾਂ ਮੈਨੂੰ ਪਤਾ ਨਹੀਂ ਲੱਗਿਆ ਬੇਬੇ ਦੇ ਸਿਰ ਤੇ ਪਾਂ ਬੱਠੜ ਬੇਬੇ ਦੇ ਸਿਰ ਤੇ ਬੱਠੜ ਹੀ ਰਹਿ ਗਿਆ ਉਹੀ ਤਾਂ ਦੁੱਖ ਹੈ ਇਹ ਬੱਠੜ ਉਦੋਂ ਦੂਰ ਹੋਊਗਾ ਜਦੋਂ ਤੁਹਾਡੇ ਧੀਆ ਪੁੱਤ ਨੌਕਰੀਆਂ ਤੇ ਲੱਗੇ ਜਦੋਂ ਲੱਖ ਲੱਖ ਰੁਪਏ ਮਹੀਨਾ ਤੁਹਾਡੇ 3 ਪੁੱਤ ਕਮਾਉਣ ਲੱਗ ਗਏ ਉਹ ਗਰੀਬੀ ਚੱਕਣਗੇ ਤੁਹਾਡੀ ਦੇਖ ਲਿਓ ਸ਼ਰਤ ਲਾ ਲਿਓ ਮੇਰੇ ਨਾਲ ਮੈਂ ਅੱਜ ਤੋਂ 1.5 ਸਾਲ ਪਹਿਲਾਂ ਮੈਂ ਅੱਜ ਤੋਂ 1.5 ਸਾਲ ਪਹਿਲਾਂ ਕਿਹਾ ਸੀ ਮੈਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਮਜ਼ਾਕ ਕਰਦੇ ਸੀ ਉਦੋਂ ਹਾਂ ਕਿਵੇਂ ਹੋ ਜੂ ਅੱਜ ਹੈਗੇ ਨਾ ਆ ਫੜਾ ਦੋ ਜੀ ਕੋਈ ਕੋਈ ਮੈਨੂੰ ਫੜਾ ਦੋ ਆ ਪੜ ਲਾ ਫੋਨ ਨੰਬਰ ਲਿਖ ਦਿਓ ਉੱਤੇ ਫੋਨ ਨੰਬਰ ਲਿਖ ਦਿਓ ਜੀ ਮੈਨੂੰ ਪਤਾ ਜੀ ਮ ਨਹੀਂ ਜੀ ਮੈਨੂੰ ਪਤਾ ਹੈ ਹੂੰ ਤੁਸੀਂ ਬੈਠੋ ਜੀ ਕੋਈ ਗੱਲ ਨਹੀਂ ਕੋਈ ਨਹੀਂ ਦੇ ਫੋਨ ਨੰਬਰ ਦੇ ਦਿਓ ਤੁਹਾਡੇ ਨਾਲ ਗੱਲ ਕਰਾਂਗੇ ਕੋਈ ਗੱਲ ਨਹੀਂ ਐ ਪੈਨ ਨਹੀਂ ਵੱਜਦਾ ਹੁੰਦਾ ਮੈਂਕਮੇ ਵਿੱਚ ਸਾਰਾ ਕੁਝ ਕਰਕੇ ਤੁਹਾਨੂੰ ਫੋਨ ਨੰਬਰ ਦੇ ਦਿਓ ਉਹਨਾਂ ਹੈਗੇ ਫੋਨ ਫੋਨ ਕਰ ਲਾਂਗੇ ਤੁਹਾਨੂੰ ਇੱਥੇ ਲਿਖਿਆ ਹੋਇਆ ਹੈ ਹਾਂ ਜੀ ਕਰ ਬੈਠ ਜੀ ਸੋ ਵੀਰੋ ਮੈਂ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਜੇ ਇਹ ਚਾਹੁੰਦੇ ਜੇ ਨੀਤਾ ਸੱਚੀਆਂ ਹੁੰਦੀਆਂ ਸਾਰਾ ਕੁਝ ਹੋ ਸਕਦਾ ਸੀ ਹੁਣ ਕਿਵੇਂ ਹੋਈ ਜਾਂਦਾ ਜੀ ਉਹੀ ਖੰਭੇ ਨੇ ਉਹੀ ਤਾਰਾਂ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਉਹੀ ਜੈਂਪਰ ਨੇ ਹੁਣ ਕਿਹਨੇ ਬਿਜਲੀ ਆਈ ਜਾਂਦੀ ਹੈ ਨਾਲੇ ਦਿਨੇ ਆਉਂਦੀ ਹੈ ਪੂਰੀ ਮੈਂ ਅਫਸਰਾਂ ਨੂੰ ਬੁਲਾਇਆ ਬਿਜਲੀ ਵਾਲਿਆਂ ਨੂੰ ਮੈਂ ਕਿਹਾ ਯਾਰ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਸਵੇਰੇ 9 ਤੋਂ 5 ਖੁੱਲਦੇ ਨੇ ਦਿਨੇ। ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ 2:30 ਵਜੇ ਕਿਉਂ ਖਲਾ ਲੈਂਦੇ ਹੋ ਵੀ? ਰਾਤ ਨੂੰ ਆਊਗੀ ਜਿਹੜੇ 2 ਵਜੇ। ਨਾ ਪਹਿਲਾਂ ਸੌਂਸਾ ਜਾਂ ਨਾ ਬਾਅਦ ਸੌਂਸਾ। ਦਿਨੇ ਦੇ ਦੋ ਯਾਰ ਇਹ ਲੈਟ। ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ। ਮੈਂ ਬਦਲੂਗਾ ਕਦੋਂ ਫਿਰ? ਬਦਲੋ ਇਹਨੂੰ। ਹੁਣ ਦਿਨੇ ਆਉਂਦੀ ਹੈ ਜੀ। ਦਿਨੇ ਆਉਂਦੀ ਹੈ ਜੀ। ਕਿਉਂ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਤੀ ਉੱਥੇ ਰਾਤ ਨੂੰ? ਹੁਣ ਦਿਨ ਰਾਤ ਹੀ ਕਰ ਰੱਖਿਆ ਹੈ। ਮੈਂ ਕਹਿ ਰੱਖਿਆ ਮੈਂ ਕਹਿੰਦਾ ਤੂੰ ਉਹ ਆਪ ਹੀ ਬੰਦ ਕਰਨਗੇ ਯਾਰ ਤੁਸੀਂ ਨਾ ਬੰਦ ਕਰੋ ਮੈਂ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਦੀਆਂ ਬੱਟਾ ਤੋੜ ਲੇ ਉਹ ਪੋਚੜੀਆਂ ਤਾਂ ਉਸੇ ਨੂੰ ਪੈਣਗੀਆਂ ਉਹ ਆਪ ਹੀ ਬੰਦ ਕਰ ਦੂਗਾ ਜਦੋਂ ਪਾਣੀ ਮਿਲ ਗਿਆ ਮੈਂ ਉਹਨੂੰ ਕਿਹਾ ਮੈਂ 8 ਘੰਟੇ ਕੀਨੇ ਬਣਾਏ ਯਾਰ ਵੀ 8 ਘੰਟੇ ਉਹ ਵੀ ਵਿਚਦੀ ਘੰਟਾ ਘੰਟਾ ਕੱਟ ਲਾਉਨੇ ਹੋ ਫਿਰ 2 ਘੰਟੇ ਫੇਗਣ ਇਹ ਕਿਹਨੇ ਬਣਾਇਆ ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗੇ ਵੀ 8 ਘੰਟਿਆਂ ਨਾਲ ਉਹਦੀ ਜੀਰੀ ਰੰਮ ਜਾਂਦੀ ਹੈ ਇਹ 7 ਕਿਉਂ ਨਹੀਂ ਬਣਾਏ 9 ਕਿਉਂ ਨਹੀਂ ਬਣਾਏ ਕਹਿੰਦੇ ਜੀ ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ ਉਸਮੇ ਫੈਸਲਾ ਹੋਇਆ اچھا ਮੈਂ ਕਿਹਾ ਨਕਾ ਲੈਵਲ ਤੇ ਕਦੇ ਮੀਟਿੰਗ ਹੋਈ ਹੈ ਕਹਿੰਦੇ ਇਹ ਕੀ ਹੁੰਦਾ ਹੈ ਨਾਕਾ ਲੈਵਲ ਮੈਂ ਕਿਹਾ ਨਾਕਾ ਨਹੀਂ ਨਕਾ ਨਕਾ ਲੈਵਲ ਤੇ ਮੀਟਿੰਗ ਹੋਈ ਹੈ ਕਦੀ ਕਹਿੰਦੇ ਨਹੀਂ ਮੈਂ ਕਿਹਾ ਲੈ ਕੇ ਜਾਵਾਂਗੇ ਤੁਹਾਨੂੰ ਕਹਿੰਦੇ ਇਹ ਕੀ ਹੁੰਦਾ ਕਹਾਂ ਮੈਂ ਕਿਹਾ ਨਕਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਉਹ ਤੁਸੀਂ ਕਿਆਰੇ ਚ ਉਹਨੇ ਪਾਣੀ ਵੜਤਾ ਅੱਧਾ ਕਿਆਰਾ ਰਮਿਆ ਲਾਈਟ ਚਲੀ ਗਈ ਖਾਰ ਮਰ ਗਿਆ ਫੇਰ ਆ ਗਈ 2 ਘੰਟੇ ਬਾਅਦ ਫੇਰ ਉਸੇ ਕਿਆਰੇ ਜਾਊਗਾ ਉਹ 11 ਭਰਿਆ ਅਗਲੇ ਛੱਡਾ ਲਾਈਟ ਚਲੀ ਗਈ ਖਾਲ ਮਰ ਗਿਆ ਫਿਰ ਦੁਬਾਰੇ ਆਈ ਫੇਰ ਮੈਂ ਕਿਹਾ ਤੁਹਾਨੂੰ ਪਤਾ ਖਾਲ ਮਰ ਗਿਆ ਕੀ ਹੁੰਦਾ ਮੈਂ ਕਿਹਾ ਤੁਸੀਂ ਇਕੱਠੀ ਦਿਓ 11 12 ਘੰਟੇ ਉਹਨਾਂ ਨੂੰ 8 8.5 9 ਬਾਅਦ ਤੋਂ ਬਾਅਦ 10 ਘੰਟੇ ਮੈਂ ਬੰਦ ਕਰ ਦੇਣਗੇ ਵੀ ਯਾਰ ਮੇਰੇ ਤਾਂ ਹੋਗਾ ਕੱਲ ਨੂੰ ਲਾ ਲਾਂਗੇ ਉਹ ਫਿਰ ਹੁਣ ਕਿਵੇਂ ਆਉਂਦੀ ਹੈ ਬਿਜਲੀ ਇਹ ਜੀ ਨਾਲੇ 90% ਘਰਾਂ ਨੂੰ ਆਪਾਂ ਵੈਸੇ ਵੀ ਫ੍ਰੀ ਕਰਤੀ 600 ਜੁਨਟ ਬਿਜਲੀ ਵੀ ਆਮ ਹੈ ਬਿਜਲੀ ਬੋਰਡ ਨੂੰ ਪੁੱਛ ਲਿਓ ਮੀਡੀਆ ਬੈਠਾ ਸੰਗਰੂਰ ਦਾ ਸਾਡੇ ਮਿੱਤਰੀ ਬੈਠੇ ਲਾਲੀ ਹਰੀ ਮਡ ਰੁਕਾਂ ਵਾਲੀ ਨੇ ਸਾਰੇ ਬਿਜਲੀ ਬੋਰਡ ਵਾਲੇ ਅਫਸਰਾਂ ਨਾਲ ਇੰਟਰਵਿਊ ਕਰ ਲਿਓ ਉਹ ਕਹਿੰਦੇ ਪਹਿਲੀ ਵਾਰ ਤਾਂ ਸਾਡਾ ਕਰਜ਼ਾ ਲੈ ਹੈ ਕਿਸੇ ਨੇ ਨਹੀਂ ਸਾਡੇ ਤਾਂ ਕਰਜ਼ਾਈ ਹੁੰਦੇ ਸੀ ਨਾਲੇ ਬਿਜਲੀ ਬੋਰਡ ਦਾ ਕਰਜ਼ਾ ਨਹੀਂ ਹੈਗਾ ਨਾਲੇ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ ਉਹ ਕਹਿੰਦੇ ਘਾਟੇ ਚ ਮੈਂ ਸਾਨੂੰ ਦਿਓ ਅਸੀਂ ਕਰਦੇ ਹਾਂ ਠੀਕ ਨੂੰ ਕੋਲਾ ਆਪਣਾ ਕੋਲੇ ਦੀ ਖਾਨ ਆਪਣੀ ਝਾਰਖੰਡ ਚ ਚੱਲਦੀ ਹੈ ਆਪਾਂ ਚਲਾਈ ਹੈ ਉਹ 540 ਮੈਗਾਵਾਟ ਦਾ ਚੱਲਦਾ ਚੱਲਦਾ ਲਿਆ ਆ ਹੁੰਦੇ ਕੰਮ ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ ਜਿਹੜੀ ਇੱਥੋਂ ਆਪਾਂ ਜਾਂਦੇ ਹਾਂ ਮਲੋਟ ਨੂੰ ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ 18000 ਕਿਊਸਿਕ ਪਾਣੀ ਜਾਂਦਾ ਉਹ ਚ ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲ ਹੀ 5000 ਕਿਉਸੇ ਕੋਚ ਉਹਨੂੰ ਸਰੰਦ ਕਹਿੰਦੇ ਐ ਸਰੰਦ ਫੀਡਰ ਤੱਕ ਉਹ ਫਾਜ਼ਿਲ ਕਾ ਜਿਹੜਾ ਅਲਾਬਾਦ ਵਾਲਾ ਪੰਨੀਆਲ ਇਹ ਏਰੀਏ ਨੂੰ ਪਾਣੀ ਜਾਂਦਾ ਪਰ ਜਿਹੜਾ ਇਧਰਲੇ ਪਾਸੇ ਵਾਲਾ ਗਿੱਦੜਵਾਹੇ ਵਾਲਾ ਇਲਾਕਾ ਹੈ ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ ਰਾਜਸਥਾਨ ਵਾਲੀ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਹ ਤਾਂ ਕੱਢ ਹੀ ਨਹੀਂ ਸਕਦੇ ਆਪਾਂ ਸਮਝੋ ਉੱਥੇ ਇਹੋ ਜਿਹੇ ਕਰ ਗਏ ਇਹ ਪੁਰਾਣੇ ਤਾਂ ਫਿਰ ਕਰ ਲਾਸ ਕਰਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੜਦੇ ਆਂ ਜੀ ਬਿਜਲੀ ਖਪਤ ਹੁੰਦੀ ਐ ਮੋਟਰਾਂ ਤੇ ਖਰਚ ਆਂਦਾ ਅਸੀਂ ਕਿ ਐ ਕਰਦੇ ਆ ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਨੇ ਆਂ ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਜਿੰਨਾ ਪਾਕਿਸਤਾਨ ਪੂਸਤਾਨ ਨੂੰ ਜਾਂਦਾ ਥੋੜਾ ਬਹੁਤ ਉਹ ਵੀ ਕੱਟ ਜੂਗਾ ਇੱਧਰ ਹੁਣ ਇੱਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ ਗਿੱਦੜਵਾਏ ਵਾਲੇ ਪਾਸੇ ਉਹਦੇ ਨਾਲ ਗਿੱਦੜਵਾਏ ਤੋਂ ਲੈ ਕੇ ਲੰਬੀ ਜੇ ਸਾਰਾ ਨਾਕਾ ਜਿਹੜਾ ਨਾ ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ ਹਰਾਨ ਹੋ ਜਾਓਗੇ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਆਂ ਆਜ਼ਾਦੀ ਤੋਂ ਬਾਅਦ